ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਗੱਲ ਕਰਨੀ ਆਪਾਂ ਨਸ਼ੇ ਦੇ ਮੁੱਦੇ 'ਤੇ। ਜਲੰਧਰ ਦਾ ਪਿੰਡ ਚੱਕ ਜਿੰਦਾ, ਵੇਰਕਾ ਪਲਾਂਟ ਦੇ ਲਾਗੇ, ਜਿੱਥੇ ਚਿੱਟਾ ਬੜਾ ਵਿਕਦਾ। ਕਮਿਸ਼ਨਰ ਸਾਹਿਬ, ਮੁੱਖ ਮੰਤਰੀ ਸਾਹਿਬ, ਸੋਚੋ ਪਿੰਡ ਦਾ। ਕੱਲ੍ਹ ਫਿਰ ਇੱਕ ਮਾਂ ਦਾ ਪੁੱਤ ਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ, ਭਰਾ ਸਾਡਾ ਜਵਾਨ। ਸਾਡੇ ਤਿੰਨ ਚਾਰ ਜਵਾਨ।